ਸਾਡੇ ਮਾਨਯੋਗ ਸੀਐਮ ਸਾਹਿਬ ਦਾ ਜਿਹੜਾ zero tolerance policy against gangster crime ਔਰ ਆਰਗੇਨਾਈਜ਼ਡ ਕ੍ਰਾਈਮ, ਉਹਦੇ ਤਹਿਤ ਅਸੀਂ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਹਮੇਸ਼ਾ ਬੜਾ ਸੈਂਸਿਟਿਵਲੀ ਲੈਂਦੀ ਹੈ ਜਿਹੜੀ ਵੀ ਕੋਈ ਵਾਰਦਾਤ ਹੁੰਦੀ ਹੈ ਜਾਂ ਕੋਈ ਇਹੋ ਜਿਹੀ ਕ੍ਰਾਈਮ ਹੁੰਦਾ ਸੈਂਸੇਸ਼ਨਲ। ਸੋ ਸਾਡੇ 20/11 ਨੂੰ ਬੀ ਡਿਵੀਜ਼ਨ ਦੇ ਏਰੀਏ ਦੇ ਵਿੱਚ ਇੱਕ ਰੈਡੀਮੇਡ ਗਾਰਮੈਂਟ ਦੀ ਦੁਕਾਨ ਦੇ ਉੱਤੇ ਰੋਬਰੀ ਦਾ ਕੇਸ ਸਾਨੂੰ ਰਿਪੋਰਟ ਹੋਇਆ ਸੀ। ਇਮੀਡੀਏਟਲੀ ਕੇਸ ਦਰਜ ਕੀਤਾ ਗਿਆ, ਉੱਥੇ ਫਾਇਰ ਵੀ ਕੀਤਾ ਗਿਆ ਸੀ ਉਹਨਾਂ ਵੱਲੋਂ ਤੇ 2.5 ਲੱਖ ਰੁਪਇਆ ਤੇ ਗੋਲਡ ਦਾ ਬ੍ਰੈਸਲੇਟ ਉਹ ਲੁੱਟ ਲਿਆ ਗਿਆ ਸੀ। ਤੋਂ ਬੜੀ ਸਾਇੰਟੀਫਿਕਲੀ ਔਰ ਪ੍ਰੋਫੈਸ਼ਨਲੀ ਇਹਨੂੰ ਇਨਵੈਸਟੀਗੇਟ ਕਰਦੇ ਹੋਏ ਸਭ ਤੋਂ ਪਹਿਲਾਂ ਆਪਾਂ ਬਲਜੀਤ ਬੁੱਲੀ, ਇੱਕ ਜੰਡਿਆਲਾ ਗੁਰੂ ਜਿਹੜਾ ਹੈਗਾ ਅੰਮ੍ਰਿਤਸਰ ਰੂਰਲ ਦਾ, ਉਹਨੂੰ ਫੜਿਆ। ਇਹਦੇ ਖਿਲਾਫ ਪਹਿਲਾਂ ਵੀ 8 ਮੁਕੱਦਮੇ ਦਰਜ ਨੇ ਵੱਖ-ਵੱਖ ਜ਼ਿਲ੍ਹਿਆਂ 'ਚ, ਤਰਨਤਾਰਨ, ਅੰਮ੍ਰਿਤਸਰ ਰੂਰਲ, ਸਿਟੀ ਦੇ ਵਿੱਚ ਵੀ, NDPS, murder, snatching, attempt to murder, Arms Act। ਔਰ ਇਹ ਸਾਰੇ ਜਿਹੜੇ ਮੇਨ ਇਹਨਾਂ ਦੀ ਐਲੀਜੀਐਂਸ ਹੈਗੀ ਹੈ, ਉਹ ਕਿਸ਼ਨ ਗੈਂਗ ਹੈ, ਬੜਾ ਨੋਟੋਰੀਅਸ ਜੰਡਿਆਲਾ ਗੁਰੂ ਦਾ, ਜਿਹੜਾ ਕਿ ਆਪ ਬਾਹਰ ਹੈ। ਔਰ ਇਹਦੀ ਪੁੱਛਗਿੱਛ ਤੋਂ ਸਾਨੂੰ ਪਤਾ ਲੱਗਿਆ ਸੀ ਕਿ ਇਹਦੇ ਸਾਥੀ ਕੌਣ-ਕੌਣ ਨੇ, ਉਹਦੇ ਚ ਨਾਮਜ਼ਦ ਕੀਤੇ ਗਏ ਸੀਗੇ। ਸੋ ਐਸਐਚਓ ਬੀ ਡਿਵੀਜ਼ਨ ਜਦੋਂ ਉਹਦੀ ਪੈਰਵੀ ਵਾਸਤੇ ਤੇ ਉਹਨਾਂ ਦੀ ਅਰੈਸਟ ਵਾਸਤੇ ਇੱਧਰ ਆ ਰਿਹਾ ਸੀਗਾ ਕੇਸ ਦੀ ਇਨਵੈਸਟੀਗੇਸ਼ਨ 'ਚ, ਵੇਰਕੇ ਦੇ ਏਰੀਏ ਜਿੱਥੇ ਆਪਾਂ ਖੜੇ ਆ, ਉੱਥੇ ਇੱਕ ਬੰਦਾ ਇਹਨੂੰ ਸਪੌਟ ਹੋਇਆ, ਇਹਨੇ ਰੋਕਿਆ ਤੇ ਉਹ ਬੰਦਾ ਭੱਜ ਪਿਆ। ਔਰ ਉਹ ਜਿੱਦਾਂ ਹੀ ਭੱਜਿਆ, ਉਹਨੇ ਇਹਨਾਂ ਵੱਲ ਫਾਇਰ ਕੀਤੇ ਤਿੰਨ ਆਪਣੇ ਪਿਸਟਲ ਦੇ ਵਿੱਚੋਂ, ਵੈਪਨ ਚੋਂ। ਪਹਿਲਾਂ ਇਹਨਾਂ ਨੇ ਹਵਾਈ 'ਚ ਫਾਇਰ ਕੀਤਾ, ਬਲਜਿੰਦਰ ਨੇ ਆਪਣੀ ਉਹਨਾਂ ਨੂੰ ਵਾਰਨ ਦਿੱਤਾ ਕੀਤਾ ਕਿ ਤੁਸੀਂ ਸਰੈਂਡਰ ਕਰ ਦੇ ਤੂੰ। ਉਹ ਬੰਦਾ ਫੇਰ ਭੱਜਦਾ ਰਿਹਾ ਤੇ ਇਹਨਾਂ ਨੇ ਫਿਰ ਜਦੋਂ ਨਹੀਂ ਉਹ ਹਟਿਆ ਫਾਇਰ ਕਰਨ ਤੋਂ, ਤਾਂ ਇਹਨਾਂ ਨੇ ਵੀ ਫਾਇਰ ਵਾਪਸ ਕੀਤਾ, ਜਿਸ 'ਚੋਂ ਇੰਜਰਡ ਹੋਇਆ, ਉਹਨੂੰ ਹਸਪੀਟਲ ਲੈ ਕੇ ਗਏ ਆ। ਉਹਦੀ ਪਹਿਚਾਣ ਜਿਹੜੀ ਉਹ ਕਾਨਿਸ਼, ਜੱਸੀਆਂ ਰੋਡ ਅੰਮ੍ਰਿਤਸਰ ਦੀ ਹੋਈ ਹੈ। ਕਾਨਿਸ਼ ਦੇ ਖਿਲਾਫ ਵੀ ਤਿੰਨ ਮੁਕੱਦਮੇ ਆਰਮਜ਼ ਐਕਟ ਤੇ ਹੋਰ ਸਨੈਚਿੰਗ, ਰੋਬਰੀ ਦੇ ਹੈਗੇ ਆ ਪੁਰਾਣੇ। ਉਸ ਤੋਂ ਬਾਅਦ ਉਹਦੀ ਪੁੱਛਗਿੱਛ ਤੋਂ ਉੱਥੇ ਹੀ ਇੰਜਰਡ ਤੋਂ ਪਤਾ ਲੱਗਿਆ ਕਿ ਕਰਨ ਏਲੀਅਸ ਸੂਰਜ ਹੈ, ਇਹ ਦੂਜਾ ਹੈਗਾ ਵਰੁਣ ਭਾਟੀ ਏਲੀਅਸ ਬਿੱਲਾ। ਜਿਹੜਾ ਕਰਨ ਹੈ ਚਾਟੀਵਿੰਡ ਦਾ, ਅਮਰਕੋਟ ਜੌੜੇ ਫਾਟਕ ਅੰਮ੍ਰਿਤਸਰ ਦਾ ਦੂਸਰਾ ਹੈਗਾ ਵਰੁਣ ਭਾਟੀਆ। ਸੋ ਇਹ ਵੀ ਉੱਥੇ ਇਕੱਠੇ ਹੋ ਕੇ ਮਿਲਣ ਲੱਗੇ ਸੀ ਤੇ ਇਹਦੀ ਪੁੱਛਗਿੱਛ ਤੋਂ ਇਮੀਡੀਏਟਲੀ ਉਹ ਵੀ ਦੋਨੋਂ ਦਬੋਚ ਲਏ ਗਏ। ਟੋਟਲ ਇਸ ਗੈਂਗ ਤੋਂ ਚਾਰ ਸਫਿਸਟੀਕੇਟਡ ਪਿਸਟਲ ਮਿਲੇ ਆ ਔਰ ਰਾਉਂਡਸ ਮਿਲੇ ਨੇ। ਇਹਦੇ ਚ ਇੱਕ ਗਲੌਕ ਹੈ, ਦੋ ਹੈਗੇ 30 ਬੋਰ ਦੇ ਚਾਈਨੀਜ਼ ਤੇ ਇੱਕ 9 mm ਦਾ ਦੂਸਰਾ ਪਿਸਟਲ ਹੈ। ਸਾਰੇ ਬੜੇ ਲੀਥਲ ਵੈਪਨ ਨੇ। ਔਰ ਇੰਟਰਸਟਿੰਗ ਗੱਲ ਹੈ ਕਿ ਇਹਦੇ ਚ ਇੱਕ ਬੁਲਟ ਪ੍ਰੂਫ ਜੈਕਟ ਵੀ ਸਾਨੂੰ ਮਿਲੀ ਹੈ, ਜੋ ਇਹਨਾਂ ਨੇ ਪ੍ਰੋਕਿਉਰ ਕੀਤੀ ਸੀ ਥਰੂ ਕਿਸ਼ਨ, ਜਿਹੜਾ ਕਿ ਅੱਜ ਕੱਲ੍ਹ ਅਬਰੋਡ ਹੈ। ਔਰ ਉਹਦੇ 'ਚ ਇਹ ਲੱਗਦਾ ਕਿ ਕਿਸ ਤਰ੍ਹਾਂ ਇਹਨਾਂ ਨੇ ਆਪਣੀ ਤਿਆਰੀ ਕੀਤੀ ਹੋਈ ਸੀ ਕਿ ਜੇ ਕੋਈ ਪੁਲਿਸ ਸਾਨੂੰ ਕਿਤੇ ਘੇਰਾ ਵੀ ਪਾਉਂਦੀ ਹੈ ਤਾਂ ਕਿਸ ਤਰ੍ਹਾਂ ਅਸੀਂ ਬੁਲਟ ਪ੍ਰੂਫ ਜੈਕਟ ਤੋਂ ਹੋ ਕੇ ਤੇ ਪੁਲਿਸ ਦੇ ਉੱਤੇ ਫਾਇਰਿੰਗ ਕਰਨੀ ਹੈ।
ਇਹਦੇ ਜਿਹੜੇ ਬਾਕੀ ਕੇਸ ਇਹਨਾਂ ਦੀ ਮੁੱਢਲੀ ਪੁੱਛਗਿੱਛ ਤੋਂ ਪਤਾ ਲੱਗਿਆ, ਇਹਨਾਂ ਨੇ ਜਿਹੜਾ 141 ਨੰਬਰ ਮੁਕੱਦਮਾ ਸਾਡਾ 6/11 ਨੂੰ ਦਰਜ ਹੋਇਆ ਸੀ ਮੋਹਕਮਪੁਰ ਥਾਣੇ 'ਚ, ਉਹਦੇ 'ਚ ਇੱਕ ਬੰਦਾ ਸਾਗਰ ਨਾਮ ਦਾ ਲੜਕਾ ਸੀਗਾ, ਉਹ ਇੰਜਰਡ ਹੋ ਗਿਆ ਸੀ। ਉੱਥੇ ਇਹਨਾਂ ਨੇ ਫਾਇਰਿੰਗ ਕੀਤੀ ਸੀਗੀ। ਉਹਦੇ 'ਚ ਕਾਨਿਸ਼ ਤੇ ਕਰਨ ਏਲੀਅਸ ਸੂਰਜ ਜਿਹੜਾ, ਇਹ ਇਨਵੋਲਵਡ ਸੀਗੇ। ਇਹਨਾਂ ਨੇ ਉਹ ਕੇਸ ਦੇ ਵਿੱਚ ਜਾ ਕੇ ਫਾਇਰਿੰਗ ਕੀਤੀ ਸੀ। ਇਸ ਤੋਂ ਇਲਾਵਾ ਇਹਨਾਂ ਨੇ ਇੱਕ ਸਾਡੇ ਸੁਲਤਾਨਵਿੰਡ ਦੇ ਏਰੀਏ ਦੇ ਵਿੱਚ ਐਕਟਿਵਾ ਖੋਹੀ ਸੀਗੀ 17/11 ਨੂੰ, ਉਹਦੇ 'ਚ ਵੀ ਮੁਕੱਦਮਾ ਦਰਜ ਹੈ। ਤੇ ਇਸ ਤੋਂ ਇਲਾਵਾ ਇੱਕ ਇਹਨਾਂ ਦੇ ਖਿਲਾਫ ਅਟੈਂਪਟ ਟੂ ਮਰਡਰ ਦਾ ਜਿਹੜਾ ਪੀਐਸ ਮਕਬੂਲਪੁਰਾ 'ਚ ਵੀ ਪਰਚਾ ਦਰਜ ਹੈ। ਔਰ ਜੇ ਤੁਹਾਨੂੰ ਯਾਦ ਹੋਵੇ ਕਿ ਕਾਉਂਸਲਰ ਦਾ ਮਰਡਰ ਹੋ ਗਿਆ ਸੀ ਛੇਹਰਟਾ ਏਰੀਏ ਦੇ ਵਿੱਚ, ਆਪਣੇ FIR number 95 dated 25/5/2025। ਇਹਦੇ 'ਚ ਵੀ ਜਿਹੜਾ ਇਹ ਬਲਜੀਤ ਬੁੱਲੀ ਹੈ, ਇਹ ਵੀ ਤੇ ਇਹਦੇ ਨਾਲ ਜਿਹੜਾ ਹੋਰ ਸੂਰਜ ਹੈ, ਦੂਜਾ ਅਕਿਊਜ਼ਡ ਜਿਹੜਾ ਇੱਥੇ ਫੜਿਆ ਗਿਆ, ਇਹ ਵੀ ਦੋਨੋਂ ਉਸ 'ਚ ਇਨਵੋਲਵਡ ਸੀਗੇ। ਸੋ ਇਹਦੇ 'ਚ ਬੜਾ ਵੱਡਾ ਇੱਕ ਗੈਂਗਸਟਰ ਨੈਟਵਰਕ ਜਿਹੜਾ ਕਿ murder, attempt to murder, robbery ਔਰ ਇਹੋ ਜਿਹੇ ਸੈਂਸੇਸ਼ਨਲ ਕ੍ਰਾਈਮ ਕਰਦਾ, ਉਹ ਅਸੀਂ ਸਾਰਾ ਬਸਟ ਕੀਤਾ। ਔਰ ਇਹ ਸਾਰਾ ਕਿਸ਼ਨ ਦਾ ਨੈਟਵਰਕ ਹੈ ਜਿਹੜਾ ਕਿ ਬਾਹਰ ਬੈਠਾ, ਔਰ ਪਹਿਲਾਂ ਵੀ ਜਿਹੜਾ ਕਾਉਂਸਲਰ ਦੇ ਮਰਡਰ ਦੇ ਵਿੱਚ ਵੀ ਕਿਸ਼ਨ ਦਾ ਹੀ ਹੱਥ ਸੀ, ਉਹਨੇ ਉਦੋਂ ਜ਼ਿੰਮੇਵਾਰੀ ਵੀ ਲਈ ਸੀ, ਜਿਹੜਾ 25/5 ਦਾ ਮੈਂ ਤੁਹਾਡੇ ਨਾਲ ਡਿਸਕਸ ਕੀਤਾ। ਔਰ ਜਿਹੜੇ ਲੇਟੈਸਟ ਕ੍ਰਾਈਮਸ ਨੇ, ਉਹਦੇ 'ਚ ਵੀ ਬੜਾ ਸੈਂਸੇਸ਼ਨਲ ਸੀ ਕਿ ਇਹਨੇ ਬੜਾ ਡੇਅਰਿੰਗ ਤਰੀਕੇ ਨਾਲ ਰੋਬਰੀ ਵੀ ਕੀਤੀ, ਐਕਟਿਵਾ ਸਨੈਚ ਕੀਤਾ, ਫਿਰ ਸਾਗਰ ਦੇ ਉੱਤੇ ਫਾਇਰਿੰਗ ਕੀਤੀ ਜਿਹੜੀ। ਸੋ ਇਹ ਮੁੱਢਲੀ ਪੁੱਛਗਿੱਛ 'ਚ ਇਹ ਸਾਰੀਆਂ ਗੱਲਾਂ ਇਹਨਾਂ ਤੋਂ ਕਲੀਅਰ ਹੋਈਆਂ ਔਰ ਅੱਗੇ ਵੀ ਸਾਨੂੰ ਹੈਗੀ ਆਸ, ਕਿਉਂਕਿ ਇਹਨਾਂ ਦਾ ਜੋ ਪਤਾ ਲੱਗਿਆ ਤਰਨਤਾਰਨ ਏਰੀਏ ਦੇ ਵਿੱਚ ਵੀ ਕੋਈ ਹਾਈਡ ਆਊਟ ਦੱਸਿਆ ਇਹਨਾਂ ਨੇ, ਜਿੱਥੇ ਕਿ ਅਬੈਂਡਨਡ ਘਰ ਹੈ, ਦੂਰ ਹੈਗਾ ਆਬਾਦੀ ਤੋਂ, ਉੱਥੇ ਇਹ ਕਰਦੇ ਆ। ਤੋ ਇਹਨਾਂ ਦਾ ਜਿਹੜਾ ਪਿਛੋਕੜ ਹੈ, ਜਿਵੇਂ ਮੈਂ ਤੁਹਾਨੂੰ ਦੱਸਿਆ, ਬਲਜੀਤ ਦੇ ਖਿਲਾਫ 8 ਮੁਕੱਦਮੇ ਨੇ ਔਰ ਤਿੰਨ ਮੁਕੱਦਮੇ ਕਾਨਿਸ਼ ਦੇ ਨੇ, ਕਰਨ ਦੇ ਖਿਲਾਫ 6 ਮੁਕੱਦਮੇ ਨੇ ਔਰ ਵਰੁਣ ਭਾਟੀਆ ਦੇ ਖਿਲਾਫ ਵੀ ਜਿਹੜਾ ਇੱਕ ਮੁਕੱਦਮਾ ਦਰਜ ਹੈ। ਸੋ ਕਾਫੀ ਹਾਰਡਨਡ ਤੇ ਨੋਟੋਰੀਅਸ ਕ੍ਰਿਮੀਨਲਸ ਨੇ। ਸੋ ਮੈਂ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਦਾ, ਸਪੈਸ਼ਲੀ SHO Baljinder Singh, B division, Gagan ਸਾਡੇ ACP, DCP ਸਾਹਿਬ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ ਔਰ ਮੈਡਮ ਜਸਰੂਪ ਬਾਠ ਨੇ ਵੀ ਬੜਾ ਅੱਛਾ ਸਾਰਿਆਂ ਨੇ ਇਹਨਾਂ ਨੇ ਫਾਲੋ ਅਪ ਕੀਤਾ ਤੇ ਇਹ ਸਾਰਾ ਗੈਂਗ ਜਿਹੜਾ ਬਸਟ ਕੀਤਾ।
ਸਰ, ਬੁਲਟ ਪ੍ਰੂਫ ਜੈਕਟ ਪਾ ਕੇ ਵਾਰਦਾਤਾਂ ਕਰਦੇ ਸੀ ਜਾਂ ਪੁਲਿਸ ਮੁਕਾਬਲੇ ਵੇਲੇ ਪਾ ਲੈਂਦੇ ਸੀ?
ਦੇਖੋ, ਇਹਨਾਂ ਨੇ ਜਿਹੜੀ ਪ੍ਰੋਕਿਉਰ ਕੀਤੀ ਹੈ, ਜੋ ਪਤਾ ਲੱਗਿਆ ਜਿਹੜੇ ਬਲਜੀਤ ਬੁੱਲੀ ਦੀ ਪੁੱਛਗਿੱਛ ਤੋਂ, ਇਹ ਪਹਿਲੀ ਵਾਰ ਹੋਇਆ। ਮੈਂ ਤਾਂ ਇੰਨੇ ਕੈਰੀਅਰ 'ਚ ਕਦੇ ਨਹੀਂ ਇਦਾਂ ਦੇਖਿਆ ਕਿ ਇਹੋ ਜਿਹੇ ਆਮ ਕ੍ਰਿਮੀਨਲ ਜਿਹੜੇ ਆ ਗੈਂਗਸਟਰ, ਉਹ ਇਦਾਂ ਦੀ ਬੁਲਟ ਪ੍ਰੂਫ ਜੈਕਟ ਪ੍ਰੋਕਿਉਰ ਕਰਨ ਬਾਹਰੋਂ ਤੇ ਬੜੀ ਉਹਨੂੰ ਰੱਖਿਆ ਹੋਇਆ ਇਹਨਾਂ ਨੇ। ਵੈਪਨ ਵਗੈਰਾ ਤਾਂ ਆਪਾਂ ਦੇਖੇ ਆ, ਯੂਜ਼ੇਜ ਇਹਦੀ ਕਦੇ ਨਹੀਂ ਆਈ। ਹੁਣ ਪੁੱਛਗਿੱਛ ਇਹਦੀ ਸਾਰੀ ਗੱਲ ਕਲੀਅਰ ਅਸੀਂ ਕਰਾਂਗੇ ਕਿ ਕਿਸ ਮੰਤਵ ਨਾਲ ਮੰਗਾਈ ਗਈ ਸੀ ਔਰ ਕਿਉਂ ਇਹਨਾਂ ਨੂੰ ਲੋੜ ਪਈ ਇਸ ਗੱਲ ਦੀ।
ਅੱਛਾ sir, bullet proof jacket Indian ਹੈ ਕਿ ਬਾਹਰੋਂ ਆਈ ਹੈ ਵੀ?
ਇਹ ਅਜੇ ਹੁਣ ਦੇਖਣਾ ਪਏਗਾ, ਉਹਦਾ ਮਾਰਕ ਵੀ ਇੰਡੀਅਨ ਹੈ ਕਿ ਫੋਰਨ ਹੈ।
ਸਰ, ਕਰ ਰਹੇ ਇਨਵੈਸਟੀਗੇਟ ਅਜੇ।
ਇਹ ਅਜੇ ਕਲੀਅਰ ਨਹੀਂ ਹੋ ਸਕੀ, ਪਰ ਇਹ ਕਹਿੰਦੇ ਕਾਫੀ ਅੱਛੀ ਕੁਆਲਿਟੀ ਦੀ ਹੈਗੀ ਹੈ। ਉਹ ਅਸੀਂ ਇੱਕ ਦੋ ਦਿਨ ਤੋਂ ਲੱਗੇ ਹੀ ਹੋਏ ਆ, ਜਦੋਂ ਦਾ ਬਲਜੀਤ ਬੁੱਲੀ ਤੋਂ ਫੜਿਆ ਗਿਆ। ਸੋ ਇਹਦੇ ਚ ਮਤਲਬ I feel ਕਿ ਇਟਸ ਨਵੀਂ ਡਿਵੈਲਪਮੈਂਟ ਹੈ।
ਕਿੰਨਾ ਖਤਰਨਾਕ ਹੈ ਜੀ ਇਸ ਤਰ੍ਹਾਂ ਦੇ ਬੁਲਟ ਪ੍ਰੂਫ ਜੈਕਟ ਦੇ ਨਾਲ ਹੀ ਆਣਗੇ ਤੇ ਪੁਲਿਸ ਵਾਸਤੇ ਵੀ ਪ੍ਰੋਬਲਮ ਪੈ ਸਕਦੀ ਹੈ।
ਦੇਖੋ, ਵੈਪਨ ਵੀ ਸਾਰੇ ਸੋਫਿਸਟੀਕੇਟਡ ਨੇ ਔਰ ਨਾਲ ਜਿਹੜੀ ਜੈਕਟ ਹੈ, ਉਹ ਇਸ ਗੱਲ ਨੂੰ ਹੋਰ ਸਪਲੀਮੈਂਟ ਕਰਦੀ ਹੈ ਕਿ ਕਿੰਨੇ ਨੋਟੋਰੀਅਸ ਬੰਦੇ ਨੇ।
ਤੇ ਹੋਰ ਇਹਨਾਂ ਦੇ ਕੋਈ ਲਿੰਕੇਜ, ਹੋਰ ਕੋਈ ਵਾਰਦਾਤਾਂ ਸਰ, ਕਿਉਂਕਿ ਕਾਫੀ ਵਾਰਦਾਤਾਂ ਹੋਈ?
ਸਾਨੂੰ ਲੱਗਦਾ ਕਿ ਅੰਮ੍ਰਿਤਸਰ ਰੂਰਲ ਦੇ ਵਿੱਚ ਅਸੀਂ ਹੁਣ ਕ੍ਰਾਸ ਚੈੱਕ ਕਰਾਂਗੇ, ਲੱਗਦਾ ਕਿ ਉਸ ਏਰੀਆ ਦੇ ਵਿੱਚ, ਕਿਉਂਕਿ ਜੰਡਿਆਲਾ ਤੇ ਅੰਮ੍ਰਿਤਸਰ ਦਾ ਜਿਹੜਾ ਏਰੀਆ ਵਿਸਿਨਿਟੀ ਹੈ, ਇਹ ਚ ਕਾਫੀ ਐਕਟਿਵ ਰਹੇ ਹੈ।
ਸਰ, ਗੁਰੂ ਕਿਰਪਾ ਜਿਸ ਦੁਕਾਨ ਤੇ ਹੋਈ ਸੀ, ਸ਼ਾਮ ਵੇਲੇ ਉਹਨਾਂ ਨੇ ਲੁੱਟ ਕੀਤੀ ਸੀ, ਉੱਥੋਂ ਫਰਾਰ ਹੋ ਗਏ ਸੀ, ਤੇ ਉੱਥੇ ਫਾਇਰਿੰਗ ਕਿੰਨੀਆਂ ਗੋਲੀਆਂ ਚੱਲੀਆਂ ਸੀ ਉੱਥੇ?
ਐਗਜ਼ੈਕਟ ਤਾਂ ਮੈਨੂੰ ਨਹੀਂ ਪਤਾ।
ਇੱਕ ਰਾਊਂਡ ਫਾਇਰ ਹੋਇਆ ਸੀ।
ਇੱਕ ਰਾਉਂਡ ਹੀ ਹੋਇਆ ਸੀ, ਉਹ ਵੀ ਹਵਾ 'ਚ ਉਹਨੂੰ ਡਰਾਉਣ ਵਾਸਤੇ ਕੀਤਾ ਗਿਆ ਸੀਗਾ। ਕਲੀਅਰ ਮਤਲਬ ਬੇਸਿਕਲੀ ਇਹ ਸੀ ਕਿ ਇੱਕ robbery was the main motive.
ਤੇ ਫਿਰੌਤੀਆਂ ਵੀ ਮੰਗਦੇ ਰਹੇ ਸੀ ਕੋਈ ਇੱਦਾਂ?
ਫਰੌਤੀ ਵਾਲੀ ਗੱਲ ਅਜੇ ਨਹੀਂ ਆਈ, ਪਰ ਕਿਸ਼ਨ ਦੇ ਤਾਂ ਫਰੌਤੀਆਂ ਦੀ ਗੱਲ ਕਾਫੀ ਚੱਲਦੀ ਰਹਿੰਦੀ ਹੈ ਜੰਡਿਆਲਾ ਏਰੀਏ 'ਚ।
ਸਰ, ਇੱਥੇ ਕਿਹੜਾ ਵਿਅਕਤੀ ਲਿਆਂਦਾ ਗਿਆ ਸੀ, ਕਿਹੜਾ ਆਰੋਪੀ ਸੀ, ਉਹਦੀ ਕੀ ਪੋਸਟ?
ਇੱਥੇ ਤਾਂ ਕਾਨਿਸ਼, ਜਿਹੜੇ ਨਾਲ ਪਹਿਲਾਂ ਐਕਸਚੇਂਜ ਆਫ ਫਾਇਰ ਹੋਇਆ ਜੀ, ਉਸ ਤੋਂ ਬਾਅਦ ਉਹਦੀ ਪੁੱਛਗਿੱਛ ਤੇ ਹੀ ਕਰਨ ਤੇ ਜਿਹੜਾ ਵਰੁਣ ਭਾਟੀਆ ਫੜੇ ਗਏ।
ਕਿੱਥੋਂ ਦੇ ਰਹਿਣ ਵਾਲੇ ਆ, ਕੰਮਕਾਰ ਕਰਦੇ ਕੁਝ ਕਿ ਬਸ ਇਹੀ ਕੰਮ ਹੈ ਜੀ?
ਦੇਖੋ, ਬਲਜੀਤ ਤੁਹਾਨੂੰ ਪਤਾ ਗੈਂਗਸਟਰ ਅਨਐਮਪਲੋਇਡ ਹੈ, ਕਾਨਿਸ਼ ਜਿਹੜਾ ਇਹ ਵੀ ਅਨਐਮਪਲੋਇਡ ਹੈ, ਇੱਕ ਵੇਟਰ ਦਾ ਕੰਮ ਕਰਦਾ ਕਰਨ ਸੂਰਜ ਜਿਹੜਾ ਹੈਗਾ, ਤੇ ਜਿਹੜਾ ਵਰੁਣ ਹੈਗਾ ਇਹ ਛੋਟਾ ਮੋਟਾ ਸੇਲ ਸੂਲ ਦਾ ਕੰਮ ਕਰਦਾ ਹੈ, ਸੇਲ ਏਜੰਟ ਦੇ ਤੌਰ ਤੇ। ਇਹਦੇ ਖਿਲਾਫ ਇੱਕ ਸਨੈਚਿੰਗ ਦਾ ਪਰਚਾ ਵੀ ਪੁਰਾਣਾ ਦਰਜ ਹੈ। Thank you ਜੀ।